ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਚੱਲ ਰਹੇ ਯੁੱਧ ਦੇ ਦੌਰਾਨ ਬਹੁਤ ਸਾਰੀ ਥਾਵਾਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕਈ ਥਾਵਾਂ ਤੇ ਪਾਕਿਸਤਾਨ ਡਰੋਨ ਦੇ ਰਾਹੀਂ ਹਮਲੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਬੇਸ਼ੱਕ ਭਾਰਤੀ ਫੌਜ ਦੇ ਵੱਲੋਂ ਇਹਨਾਂ ਹਮਲਿਆਂ ਨੂੰ ਹਵਾ ਦੇ ਵਿੱਚ ਹੀ ਨਾਕਾਮ ਕੀਤਾ ਜਾ ਰਿਹਾ ਹੈ, ਪਰ ਇਸ ਵਕਤ ਇਸ ਵੀਡੀਓ ਨੂੰ ਵੇਖ ਰਹੇ ਸਾਰੇ ਹੀ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਜੇਕਰ ਤੁਹਾਨੂੰ ਵੀ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੀ ਗਲੀ ਦੇ ਵਿੱਚ ਜਾਂ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਅਸਮਾਨ ਦੇ ਵਿੱਚ ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਆ ਉੱਡਦੀ ਹੋਈ ਦਿਖਾਈ ਦਿੰਦੀ ਹੈ, ਚਾਹੇ ਉਹ ਡਰੋਨ ਹੈ, ਚਾਹੇ ਉਹ ਮਿਜ਼ਾਈਲ ਹੈ, ਚਾਹੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲਾਈਟ ਨਜ਼ਰ ਆਉਂਦੀ ਹੈ, ਤਾਂ ਤੁਸੀਂ ਤੁਰੰਤ ਉਸ ਨੂੰ ਵੇਖਣ ਦੇ ਲਈ ਆਪਣੇ ਘਰ ਦੀ ਛੱਤ ਤੇ ਨਾ ਜਾਵੋ, ਕਿਉਂਕਿ ਜੇਕਰ ਇਹ ਡਰੋਨ ਹੈ ਤਾਂ ਤੁਸੀਂ ਇਸ ਨੂੰ ਆਪਣੇ ਮੋਬਾਈਲਾਂ ਵਿੱਚ ਰਿਕਾਰਡ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਨਾ ਕਰੋ। ਇਹ ਤੁਹਾਡੀ ਜਾਨ ਦੇ ਲਈ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ। ਜੀ ਹਾਂ, ਕਿਉਂਕਿ ਇਹ ਜਿਹੜੇ ਡਰੋਨ ਨੇ ਫੌਜਾਂ ਦੇ ਵੱਲੋਂ ਇਹ ਪ੍ਰੋਫੈਸ਼ਨਲ ਡਰੋਨ ਵਰਤੇ ਜਾਂਦੇ ਨੇ, ਜਿਹੜੇ ਕਿ ਵਿਆਹਾਂ ਸ਼ਾਦੀਆਂ ਵਾਲੇ ਡਰੋਨ ਨਹੀਂ ਹੁੰਦੇ। ਤੁਸੀਂ ਅਕਸਰ ਵਿਆਹਾਂ ਸ਼ਾਦੀਆਂ ਵਿੱਚ ਬਹੁਤ ਛੋਟੇ-ਛੋਟੇ ਡਰੋਨ ਵੇਖੇ ਹੋਣਗੇ, ਪਰ ਇਹਨਾਂ ਡਰੋਨਾਂ ਨੂੰ ਉਹਨਾਂ ਡਰੋਨਾਂ ਵਰਗਾ ਨਾ ਸਮਝੋ। ਇਹ ਡਰੋਨ ਨੇ ਜਿਹੜੇ ਕਿ ਸਾਡੇ ਤੇ ਹਮਲਾ ਕਰਨ ਦੇ ਲਈ ਪਾਕਿਸਤਾਨ ਦੇ ਵੱਲੋਂ ਭੇਜੇ ਜਾ ਰਹੇ ਨੇ।